ਉੱਚਾ ਸੁੱਚਾ ਸਦਾ ਕਰਦੀਆਂ ਨੇ ਕਿਰਦਾਰਾਂ ਨੂੰ, ਉੱਚੇ ਰੁਤਬੇ ਸਦਾ ਰੱਖਦੀਆਂ ਨੇ ਦਸਤਾਰਾਂ ਨੂੰ, ਉੱਚੇ ਰੁਤਬੇ ਸਦਾ ਰੱਖਦੀਆਂ ਨੇ ਦਸਤਾਰਾਂ ਨੂੰ।
ਓ ਪਰਜਾਂ ਪਰਜਾਂ ਕੱਟ ਜਾਵਣ ਪਰ ਟੁੱਟਦੀਆਂ ਨਹੀਂ ਹੁੰਦੀਆਂ, ਪਰਜਾਂ ਪਰਜਾਂ ਕੱਟ ਜਾਵਣ ਪਰ ਟੁੱਟਦੀਆਂ ਨਹੀਂ ਹੁੰਦੀਆਂ।
ਅਣਖੀ ਕੌਮਾਂ ਕਦੇ ਮੁਕਾਇਆ ਮੁੱਕਦੀਆਂ ਨਹੀਂ ਹੁੰਦੀਆਂ, ਅਣਖੀ ਕੌਮਾਂ ਕਦੇ ਮੁਕਾਇਆ ਮੁੱਕਦੀਆਂ ਨਹੀਂ ਹੁੰਦੀਆਂ। ਯੌਰ ਦਿਖਾਵਣ ਜੰਗ ਅੰਦਰ ਖੰਡੀਆਂ ਤਲਵਾਰਾਂ ਦੇ, ਯੌਰ ਦਿਖਾਵਣ ਜੰਗ ਅੰਦਰ ਖੰਡੀਆਂ ਤਲਵਾਰਾਂ ਦੇ। ਜਾਪਣ।